ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਸ਼ਹਿਰ ਧਾਰੀਵਾਲ। ਸੋ ਧਾਰੀਵਾਲ ਲੇਹਲਾਂ ਗੱਦੀ ਤੇ ਪਹੁੰਚੇ ਹਾਂ ਜੀ। ਸੋ ਸਾਡੇ ਇਲਾਕੇ ਵਿੱਚ ਇਸ ਗੱਦੀ ਦਾ ਬੜਾ ਮਹੱਤਵ ਆ ਜੀ, ਬਹੁਤ ਜ਼ਿਆਦਾ ਮਹੱਤਵ ਆ। ਔਰ ਇੱਥੇ ਮੈਂ ਦੱਸ ਰਿਹਾ ਤੁਹਾਨੂੰ ਕਿ ਵਿਸਾਖੀ ਦਾ ਮੇਲਾ ਜਿਹੜਾ ਵਾ ਜੀ, ਇਸ ਗੱਦੀ ਤੇ ਬੜਾ ਹੀ ਧੂਮਧਾਮ ਨਾਲ ਮਨਾਇਆ ਜਾਂਦਾ। ਵੈਸੇ ਤਾਂ ਸਾਡਾ ਜੀ ਦੇਖੋ ਗੁਰਦਾਸਪੁਰ ਇਲਾਕੇ 'ਚ ਸਾਡੇ ਜਿਹੜੇ ਗੁਰਦਾਸਪੁਰ ਵਾਸੀ ਆ ਜੀ, ਇਹ ਕਰਮਾਂ ਵਾਲੇ ਲੋਕ ਨੇ ਜੀ, ਕਿਉਂਕਿ ਇਹਨਾਂ ਨੂੰ ਧਿਆਨਪੁਰ ਗੱਦੀ, ਲੇਹਲਾਂ ਵਾਲੀ ਗੱਦੀ, ਪੰਡੋਰੀ ਧਾਮ ਗੱਦੀ, ਦੇਖੋ ਇਹ ਗੱਦੀਆਂ ਜਿਹੜੀਆਂ ਪੈਂਦੀਆਂ ਨੇ ਇਲਾਕੇ ਨੂੰ, ਔਰ ਇਹਨਾਂ ਗੱਦੀਆਂ ਦਾ ਬਹੁਤ ਜ਼ਿਆਦਾ ਮਹੱਤਵ ਆ ਸਾਡੇ ਇਲਾਕੇ 'ਚ। ਸੋ ਅੱਜ ਅਸੀਂ ਲੇਹਲਾਂ ਗੱਦੀ ਤੇ ਆ ਜੀ। ਸੋ ਇੱਥੇ ਮੈਂ ਦੱਸਣਾ ਤੁਹਾਨੂੰ ਕਿ ਵਿਸਾਖੀ ਦਾ ਤਿਉਹਾਰ ਜਿਹੜਾ ਵਾ ਜੀ, ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ ਔਰ 3 ਦਿਵਸੀय ਜਿਹੜਾ ਪ੍ਰੋਗਰਾਮ ਹੁੰਦਾ ਵਾ। ਮਹਾਰਾਜ ਜਿਹੜੇ ਆ ਜੀ, ਉਹਨਾਂ ਵੱਲੋਂ ਜਿਹੜਾ ਵਾ ਸੰਗਤਾਂ ਨੂੰ ਜਿਹੜਾ ਵਾ ਬਹੁਤ ਹੀ ਪਿਆਰ ਸਤਿਕਾਰ ਜਿਹੜਾ ਦਿੱਤਾ ਜਾਂਦਾ ਵਾ। ਸੋ ਖਾਸ ਕਰਕੇ ਨੌਜਵਾਨ ਜਿਹੜੇ ਬੱਚੇ ਆ ਜੀ, ਉਹ ਵੀ ਵੱਡੀ ਭੂਮਿਕਾ ਨਿਭਾਉਂਦੇ ਨੇ। ਨੌਜਵਾਨ ਬੱਚੇ ਜਿਹੜੇ ਆ, ਉਹਨਾਂ ਦਾ ਬੜਾ ਵੱਡਾ ਰੋਲ ਹੁੰਦਾ ਜੀ, ਸੇਵਾਵਾਂ ਆਪਣੀਆਂ ਦਿੰਦੇ ਨੇ। ਸੋ ਇਕਜੁੱਟਤਾ ਜਿਹੜੀ ਦੇਖਣ ਨੂੰ ਮਿਲਦੀ ਆ, ਹਰੇਕ ਬਰਾਦਰੀ ਜਿਹੜੀ ਹੈ ਜੀ ਇਸ ਦਰਬਾਰ 'ਚ ਪਹੁੰਚਦੀ ਆ ਔਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੀ ਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ, ਮਹਾਰਾਜ ਨਾਲ ਗੱਲਬਾਤ ਵੀ ਕਰਾਂਗੇ ਜੀ, ਇੱਕ ਇੱਕ ਤਸਵੀਰ ਤੁਹਾਡੇ ਨਾਲ ਜਿਹੜੀ ਹੈ ਜੀ ਸਾਂਝੀ ਕਰਦੇ ਹਾਂ। ਜਿਹੜੇ ਸ਼ਰਧਾਲੂ ਦਰਬਾਰ 'ਚ ਪਹੁੰਚ ਰਹੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕਿੰਨਾ ਕੁ ਸਮਾਂ ਹੋ ਗਿਆ ਔਰ ਕੀ ਕੀ ਪਾਇਆ ਇੱਥੇ ਭਾਜੀ ਆ ਕੇ?
ਬਹੁਤ ਸਮੇਂ ਤੋਂ ਇਹ ਵਿਸਾਖੀ ਦੇ ਪੁਰਬ 'ਤੇ ਮੇਲਾ ਲੱਗਦਾ ਆ ਰਿਹਾ, ਬਹੁਤ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ। ਜਿੱਥੇ ਅੱਜ ਅਸੀਂ ਆਏ ਹਾਂ, ਇੱਥੇ ਨਤਮਸਤਕ ਹੋਏ ਹਾਂ ਅਤੇ ਬਹੁਤ ਆਨੰਦ ਪ੍ਰਾਪਤ ਹੋਇਆ।
ਜੀ ਜੀ।
ਅਤੇ ਸੰਗਤਾਂ ਦੇ ਦਰਸ਼ਨ ਕੀਤੇ ਨੇ, ਬਾਬਾ ਜੀ ਦੇ ਦਰਸ਼ਨ ਕੀਤੇ ਨੇ।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਭਾਜੀ?
ਅਸੀਂ ਬਟਾਲੇ ਤੋਂ ਆਏ।
ਠੀਕ, ਠੀਕ ਹੈ ਜੀ। ਮਾਤਾ ਜੀ, ਕਿੱਦਾਂ ਦਾ ਮਹਿਸੂਸ ਹੁੰਦਾ ਇੱਥੇ ਆ ਕੇ ਜੀ?
ਬਹੁਤ ਵਧੀਆ ਭਾਜੀ, ਰੱਬ ਦਾ ਦਿੱਤਾ ਬਹੁਤ ਹੀ ਕੁਛ ਇੱਥੋਂ, ਬੱਚਿਆਂ ਨੂੰ ਤੰਦਰੁਸਤੀਆਂ ਮਿਲਦੀਆਂ ਆ, ਫਿਰ ਆਹ ਟੋਪੀ ਚੜ੍ਹਾਉਂਦੇ ਆ।
ਜੀ, ਜੀ।
ਬਹੁਤ ਹੀ ਵਧੀਆ ਲੱਗਦਾ, ਬਹੁਤ ਹੀ ਤਾਕਤ ਆ।
ਬਿਲਕੁਲ।
ਬੜੀ ਦੇਰ ਹੋ ਗਈ ਵੇਖਦਿਆਂ ਨੂੰ, ਬੁੱਢੇ ਹੋ ਗਏ ਆ। ਹਾਂਜੀ।
ਬੜੀ ਬੜੀ ਵੱਡੀ ਦੇਣ ਆ ਸਾਡੇ ਇਲਾਕੇ ਨੂੰ ਨਾ।
ਬਹੁਤ ਵੱਡੀ ਦੇਣ ਆ ਸਾਡੇ ਇਲਾਕੇ ਨੂੰ। ਅਸੀਂ ਲਾਗੇ ਪਿੰਡ ਆ ਸਾਡੇ।
ਜੀ, ਜੀ, ਜੀ।
ਤੇ ਬਹੁਤ ਹੀ ਵਧੀਆ।
ਬਿਲਕੁਲ ਜੀ, ਬਿਲਕੁਲ। ਕੀ ਕਹੋਗੇ ਮਾਤਾ ਜੀ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਦਰਸ਼ਨ ਹੋਏ ਨੇ ਤੇ ਬਹੁਤ ਵਧੀਆ ਸਾਡੀ ਮਾਤਾ ਜੀ ਨੇ ਸਾਨੂੰ ਇੱਥੋਂ ਇਸੇ ਗੱਦੀ ਤੋਂ ਸਾਨੂੰ ਪ੍ਰਾਪਤ ਕੀਤਾ।
ਵਾਹ ਜੀ।
ਹਾਂਜੀ।
ਬਾਬਾ ਜੀ ਦੀ ਕਿਰਪਾ ਜਿਹੜੀ ਬਣੀ ਰਹਿੰਦੀ ਹੈ।
ਹਾਂਜੀ, ਬਾਬਾ ਜੀ ਕਿਰਪਾ, ਹੁਣ ਵੀ ਅੱਗੋਂ ਅੱਗੋਂ ਵੀ ਇੱਥੋਂ ਆਸ਼ੀਰਵਾਦ ਲੈ ਰਹੇ ਹਾਂ।
ਕਿਆ ਹੀ ਬਾਤ ਹੈ। ਕੀ ਕਹੋਗੇ ਭੈਣ ਜੀ?
ਬਹੁਤ ਖੁਸ਼ੀ ਹੋਈ ਜੀ ਇੱਥੇ ਆ ਕੇ ਸਾਨੂੰ। ਅਸੀਂ ਪਹਿਲੀ ਵਾਰੀ ਆਏ ਹਾਂ ਵੈਸੇ, ਇਹਨਾਂ ਦੀ ਕਿਰਪਾ ਨਾਲ।
ਵਾਹ ਜੀ।
ਠੀਕ ਹੈ, ਵਾਹਿਗੁਰੂ ਇਸੇ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਸ਼ੁਕਰੀਆ ਜੀ।
ਸੋ ਇਹ ਸ਼ਰਧਾਲੂ ਨੇ ਜੀ ਜਿਹੜੇ ਦੱਸ ਰਹੇ ਨੇ ਕਿ ਬਾਬਾ ਜੀ ਦੀ ਕਿਰਪਾ ਜਿਸ ਤਰ੍ਹਾਂ ਮੈਂ ਦੱਸ ਰਿਹਾ ਕਿ ਬਣੀ ਰਹਿੰਦੀ ਆ ਔਰ ਕਹਿੰਦੇ ਵੀ ਆਨੰਦ ਆਉਂਦਾ ਇਸ ਗੱਦੀ ਤੇ ਆ ਕੇ। ਸਭ ਤੋਂ ਵੱਡੀ ਗੱਲ ਜਿਹੜੀ ਆ ਕਿ ਇਸ ਗੱਦੀ ਤੇ ਇੱਕ ਨਾ ਅਲੱਗ ਹੀ ਜਿਹੜਾ ਮਾਹੌਲ ਹੁੰਦਾ ਵਾ ਜੀ, ਜਿਹੜੀ ਵੱਡੀ ਗੱਲ ਦੇਖਣ ਨੂੰ ਮਿਲਦੀ ਆ ਕਿ ਸਾਡੇ ਪੰਡੋਰੀ ਧਾਮ ਹੋ ਗਿਆ, ਲੇਹਲਾਂ ਵਾਲੀ ਗੱਦੀ ਹੋ ਗਈ, ਧਿਆਨਪੁਰ ਗੱਦੀ ਹੋ ਗਈ। ਜਿਸ ਤਰ੍ਹਾਂ ਮੈਂ ਅੱਗੇ ਵੀ ਦੱਸਿਆ ਵੀ ਇਹਨਾਂ ਗੱਦੀਆਂ ਦਾ ਬਹੁਤ ਜ਼ਿਆਦਾ ਮਹੱਤਵ ਆ ਜੀ ਔਰ ਇੱਥੇ ਆ ਕੇ ਇੱਕ ਅਲੱਗ ਫੀਲਿੰਗ ਜਿਹੜੀ ਹੈ ਨਾ ਜੀ, ਉਹ ਵੀ ਹੁੰਦੀ ਆ। ਸੋ ਦੇਖੋ, ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ, ਉਹਨਾਂ ਨੂੰ ਔਲਾਦ ਪ੍ਰਾਪਤੀ ਹੁੰਦੀ ਆ। ਜਿਹਨੇ ਜੌਬ ਵਾਸਤੇ ਬੱਚੇ ਜਿਹੜੇ ਇੱਥੇ ਆ ਕੇ ਅਰਦਾਸ ਕਰਦੇ ਨੇ, ਉਹਨਾਂ ਨੂੰ ਜੌਬਸ ਮਿਲਦੀਆਂ ਨੇ, ਅੱਛੀ ਅੱਛੀ ਜੌਬਸ ਵੀ ਕਰ ਰਹੇ ਨੇ। ਸੋ ਕਿਤੇ ਨਾ ਕਿਤੇ ਜਿਹੜਾ ਵਾ ਜੀ, ਬਾਬਾ ਜੀ ਦੀ ਕਿਰਪਾ ਜਿਹੜੀ ਹੈ ਹਮੇਸ਼ਾ ਸ਼ਰਧਾਲੂਆਂ ਤੇ ਬਣੀ ਰਹਿੰਦੀ ਹੈ ਜੀ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਇਹ ਵਿਸਾਖੀ ਦਾ ਤਿੰਨ ਰੋਜ਼ਾ ਮੇਲਾ ਅੱਜ ਦੂਜੇ ਦਿਨ ਵਿੱਚ ਚੱਲ ਰਿਹਾ ਜੀ, ਬਹੁਤ ਵਧੀਆ ਤਰੀਕੇ ਨਾਲ। ਗਾਇਕ ਆਇਆ, ਗਾਇਕ ਵੀ ਗਾਣ ਡਿਆ। ਹੁਣ ਕਬੱਡੀ ਦੀ ਸ਼ੁਰੂਆਤ ਹੋਣ ਜਾ ਰਹੀ ਆ ਔਰ ਸਾਰੀਆਂ ਸੰਗਤਾਂ ਬੜੇ ਸਹਿਯੋਗ ਦੇ ਨਾਲ, ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕ ਰਹੀਆਂ।
ਮਹਾਰਾਜ, ਇਸ ਵਾਰੀ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਵਾ ਸ਼ਰਧਾਲੂਆਂ 'ਚ।
ਵੇਖੋ, ਇੱਕ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਦੋ ਤਿੰਨ ਛੁੱਟੀਆਂ ਆ ਗਈਆਂ, ਉਹਦੇ ਕਰਕੇ ਸੰਗਤ ਦੇ ਵਿੱਚ ਬਹੁਤ ਉਤਸ਼ਾਹ ਵਾ। ਤੁਹਾਡੇ ਸਾਹਮਣੇ ਵੇਖੋ ਕਿੱਦਾਂ ਸੰਗਤ ਦਾ ਰਸ਼ ਹੜ੍ਹ ਆਇਆ ਵਾ।
ਮਹਾਰਾਜ, ਯੂਥ ਜਿਹੜਾ ਨੌਜਵਾਨ ਬੱਚੇ ਦੇਖ ਰਹੇ ਵੀ ਉਹ ਵੀ ਲਗਾਤਾਰ ਆਪਣੀਆਂ ਸੇਵਾਵਾਂ ਦੇ ਰਹੇ ਆ।
ਹਾਂਜੀ, ਹਾਂਜੀ, ਬਿਲਕੁਲ ਜੀ, ਬਹੁਤ ਸੇਵਾ ਨਿਭਾ ਰਹੇ ਆ ਜੀ, ਬੱਚੇ ਆਪਣੇ ਸੇਵਾ ਕਰ ਰਹੇ ਆ।
ਮਹਾਰਾਜ, 3 ਦਿਨ ਚੱਲੇਗਾ ਮੇਲਾ ਇਹ?
ਹਾਂਜੀ, ਕੱਲ੍ਹ ਦਾ ਦਿਨ ਹੈ ਜੀ, ਕੱਲ੍ਹ ਰਾਤ ਸ਼ਾਮ ਨੂੰ ਸਮਾਪਤੀ ਹੈ ਜੀ।
ਸ਼ਰਧਾਲੂਆਂ ਨੂੰ ਮਹਾਰਾਜ ਕੀ ਆਪਣਾ ਆਸ਼ੀਰਵਾਦ?
ਸ਼ਰਧਾਲੂਆਂ ਨੂੰ ਇਹੋ ਆਸ਼ੀਰਵਾਦ ਆ ਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਆਉਣ ਔਰ ਬਾਬਾ ਜੀ ਦੇ ਅੱਗੇ ਆਸ਼ੀਰਵਾਦ ਪ੍ਰਾਪਤ ਕਰਨ।
ਮਹਾਰਾਜ, ਇੱਕ ਚੀਜ਼ ਹੋਰ ਦੇਖਣ ਨੂੰ ਮਿਲਦੀ ਵੀ ਡਿਸਪਲਿਨ ਬੜਾ ਵਾ ਜੀ ਸ਼ਰਧਾਲੂ ਦੇ ਵਿੱਚ।
ਚਲੋ, ਉਹ ਤੇ ਹੁੰਦਾ ਹੀ ਆ ਜੀ, ਇੱਦਾਂ ਹੀ ਚੱਲੇ ਪ੍ਰੋਗਰਾਮ ਤਰੀਕੇ ਨਾਲ ਤੇ ਫੇਰ ਹੀ ਬੇੜਾ ਪਾਰ ਹੁੰਦਾ ਜੀ। ਆਹ ਵਿਸਾਖੀ ਦੀਆਂ ਲੱਖ ਲੱਖ ਸਾਰੀ ਸੰਗਤ ਨੂੰ ਵਧਾਈਆਂ ਔਰ ਰਾਮ ਨੌਮੀ ਦੀਆਂ ਵੀ ਲੱਖ ਲੱਖ ਵਧਾਈਆਂ।
ਸੋ ਜਿਹੜੇ ਸ਼ਰਧਾਲੂ ਦਰਬਾਰ 'ਚ ਪਹੁੰਚੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕਿੰਨਾ ਕੁ ਸਮਾਂ ਹੋ ਗਿਆ ਦਰਬਾਰ 'ਚ ਆਉਂਦੇ ਔਰ ਕੀ ਕੀ ਪਾਇਆ ਇੱਥੇ ਆ ਕੇ ਜੀ?
ਇਹ ਜਿਹੜੀ ਇਤਿਹਾਸਕ ਜਗ੍ਹਾ ਹੈ, ਲੇਹਲ ਗਾਉਂ ਪਿੰਡ ਪੈਂਦਾ ਧਾਰੀਵਾਲ ਤੋਂ ਅੱਧਾ ਕਿਲੋਮੀਟਰ ਦੂਰ। ਇਹ ਅਸੀਂ ਬਚਪਨ ਤੋਂ, ਸਾਡੇ ਜਨਮ ਤੋਂ ਪਹਿਲਾਂ ਦਾ ਹੀ ਇਤਿਹਾਸਕ ਮੰਦਿਰ ਹੈ। ਇੱਥੇ ਜਤੀ ਸਤੀ ਜਿਹੜੇ ਸੰਤ ਹੋਏ ਨੇ, ਇਹ ਠਾਕੁਰ ਦੁਆਰੇ ਦੇ ਨਾਂ ਤੋਂ ਮਸ਼ਹੂਰ ਹੈ। ਇੱਥੇ ਸੰਗਤਾਂ ਆਉਂਦੀਆਂ ਨੇ ਤੇ ਝੋਲੀਆਂ ਭਰ ਕੇ ਜਾਂਦੀਆਂ ਨੇ। ਕੋਈ ਵੀ ਅੱਜ ਤੱਕ ਇਹ ਦਰਬਾਰ 'ਚ ਆਇਆ, ਖਾਲੀ ਨਹੀਂ ਗਿਆ। ਕਿਉਂ ਇਹ ਦਰਬਾਰ ਦੀ ਮਹਿਮਾ ਬਹੁਤ ਅਪਰੰਪਾਰ ਹੈ। ਇਸ ਵੇਲੇ ਸੰਤ ਮਹਾਰਾਜ ਬਿਰਾਜਮਾਨ ਨੇ, ਸ਼੍ਰੀ ਜਾਨਕੀ ਦਾਸ ਜੀ ਮਹਾਰਾਜ, ਉਹਨਾਂ ਦੀ ਹਜ਼ੂਰੀ ਵਿੱਚ ਲੰਬੇ ਸਮੇਂ ਤੋਂ ਇੱਥੇ ਵਿਸਾਖੀ ਦਾ ਮੇਲਾ ਕੋਈ 4-5 ਦਿਨ ਲਗਾਤਾਰ ਹੁੰਦਾ ਹੈ। ਸੰਗਤਾਂ ਹੁੰਮ ਹੁਮਾ ਕੇ ਆਉਂਦੀਆਂ ਨੇ। ਇੱਕ ਇਹ ਵਿਰਾਸਤ ਵਿੱਚ ਮਿਲਿਆ ਹੋਇਆ ਵਿਸਾਖੀ ਦਾ ਮੇਲਾ ਏ, ਜਿਹੜਾ ਧਾਰੀਵਾਲ ਨੂੰ ਸਮਰਪਿਤ ਹੋਇਆ ਏ। ਮੈਂ ਸ਼ੁਕਰਗੁਜ਼ਾਰ ਕਰਨਾ ਵਾਂ ਇਲਾਕਾ ਨਿਵਾਸੀਆਂ ਦਾ ਤੇ ਲੇਹਲ ਪਿੰਡ ਵਾਲਿਆਂ ਦਾ ਵੀ ਮੈਂ ਖਾਸ ਕਰਕੇ ਧੰਨਵਾਦ ਕਰਾਂਗਾ। ਉਹ ਆਪਣੇ ਸਹਿਯੋਗ ਦੇ ਨਾਲ ਇਸ ਉਤਸਵ ਨੂੰ, ਇਸ ਮੇਲੇ ਨੂੰ ਬੜੀ ਧੂਮ-ਧਾਮ ਨਾਲ ਮਨਾਉਂਦੇ ਹੈ। ਮੈਂ ਫੇਰ ਇੱਕ ਵਾਰੀ ਕਹਾਂਗਾ ਕਿ ਸ਼੍ਰੀ ਮਹਾਰਾਜ ਜੀ, ਜਾਨਕੀ ਦਾਸ ਜੀ ਮਹਾਰਾਜ ਬਾਬਾ ਜੀ ਜਿਹੜੇ ਨੇ ਸਾਡੇ ਬਹੁਤ ਹੀ ਅੱਛੇ ਨੇ, ਕਿਰਪਾਲੂ ਨੇ, ਦਿਆਲੂ ਨੇ, ਜਿਹੜਾ ਵੀ ਚਰਨਾਂ 'ਚ ਆਉਂਦਾ ਇਸ ਬਾਬਾ ਕਮਲ ਦਾਸ ਜੀ ਦੇ ਦਰਬਾਰ ਵਿੱਚ, ਉਹ ਝੋਲੀਆਂ ਭਰ ਕੇ ਜਾਂਦਾ ਹੈ। ਜੈ ਸ਼੍ਰੀ ਰਾਮ ਜੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਭਾਈ ਆਉਂਦੇ?
ਸਾਨੂੰ ਕਾਫੀ ਚਿਰ ਦਾ ਹੋ ਗਿਆ ਹੈ।
ਕਾਫੀ ਚਿਰ ਹੋ ਗਿਆ।
ਹਾਂਜੀ, ਜੋ ਮੰਗੀਦਾ ਤੇ ਬਾਬਾ ਸਾਹਿਬ ਜੀ ਮਿਲਦਾ।
ਕਹਿੰਦੇ ਵੀ ਝੋਲੀਆਂ ਭਰ ਦਿੰਦੇ ਆ ਜੀ ਮਹਾਰਾਜ ਜੀ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਕਿਉਂ ਭਾਜੀ?
ਹਾਂਜੀ, ਹਾਂਜੀ, ਬਿਲਕੁਲ, ਬਹੁਤ ਧਾਰਮਿਕ ਜਗ੍ਹਾ ਵਾ ਜੀ।
ਹਾਂਜੀ।
ਧਾਰਮਿਕ ਜਗ੍ਹਾ, ਪੁਰਾਣੀ ਇੱਥੇ ਗੱਦੀ ਬਣੀ।
ਆਪਣੀ ਮਨਾਂ ਨਾਲ ਸ਼ਰਧਾ ਨਾਲ ਆਈਏ, ਸਭ ਕੁਝ ਮਿਲਦਾ ਹੈ।
ਸਭ ਕੁਝ ਮਿਲਦਾ ਜੀ।
ਹਾਂਜੀ।
ਕਿੱਥੋਂ ਆਏ ਭਾਜੀ?
ਅਸੀਂ ਧਾਰੀਵਾਲ ਲੋਕਲ ਆਏ ਜੀ। ਹਾਂਜੀ।
ਠੀਕ ਹੈ। ਕੀ ਕਹੋਗੇ ਬ੍ਰਦਰ?
ਇੱਥੇ ਜਿਹੜਾ ਵੀ ਆਉਂਦਾ ਝੋਲੀਆਂ ਭਰ ਕੇ ਲੈ ਕੇ ਜਾਂਦਾ। ਅਸੀਂ ਵੀ ਜਦੋਂ ਛੋਟੇ ਹੁੰਦੇ ਸੀ, ਸਾਨੂੰ ਵੀ ਉਦੋਂ ਦੇ ਇੱਥੇ ਆਉਂਦੇ ਆ। ਹੁਣ ਅਸੀਂ ਵਿਆਹੇ ਗਏ ਆ, ਹੁਣ ਵੀ ਅਸੀਂ ਇੱਥੇ ਪੂਰਾ ਸ਼ਰਧਾ ਪੂਰਵਕ ਆਪਣੇ ਮਨ ਦੇ ਵਿੱਚ ਧਾਰ ਕੇ ਪੂਰਾ ਆਈਦਾ। ਜੈ ਸ਼੍ਰੀ ਬਾਬਾ ਨਾਨਕ।
ਬਿਲਕੁਲ ਜੀ, ਬਿਲਕੁਲ। ਦੇਖੋ, ਕਿਤੇ ਨਾ ਕਿਤੇ ਲੋਕਾਂ ਦੀ ਆਸਥਾ ਜਿਹੜੀ ਜੁੜੀ ਹੈ ਇਸ ਗੱਦੀ ਨਾਲ। ਸੋ ਅਪਾਰ ਕਿਰਪਾ ਜਿਹੜੀ ਹੈ ਨਾ ਸੰਗਤਾਂ ਦੀ ਜਿਹੜੀ ਹੈ ਬਾਬਾ ਜੀ ਦੀ ਬਣੀ ਰਹਿੰਦੀ ਹਮੇਸ਼ਾ, ਔਰ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਦਰਬਾਰ 'ਚ ਪਹੁੰਚਦੇ ਨੇ ਜੀ, ਔਰ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰਦੇ ਨੇ। ਸੋ ਮਹਿਲਾਵਾਂ ਵੀ ਆ ਕੁਝ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਜੀ, ਕਿੰਨਾ ਕੁ ਸਮਾਂ ਹੋ ਗਿਆ ਗੱਦੀ ਤੇ ਆਂਦੇ ਜੀ?
ਮੈਂ ਤੇ ਫਸਟ ਟਾਈਮ ਆਈ ਹਾਂ। ਇਹਨਾਂ ਦੀ ਮੈਰਿਜ ਹੁਣ ਹੋਈ ਹੈ ਨਾ, ਫਸਟ ਟਾਈਮ ਆਈ ਜੀ।
ਫਸਟ ਟਾਈਮ ਆਏ ਜੀ।
ਹਾਂਜੀ।
ਤੁਸੀਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਮੈਨੂੰ ਤਾਂ ਕਾਫੀ ਟਾਈਮ ਹੋ ਗਿਆ, ਮੇਰੇ ਮੰਮੀ ਪਾਪਾ ਸਭ ਇੱਧਰ ਹੀ ਆ ਰਹੇ ਆ ਕਾਫੀ ਟਾਈਮ ਤੋਂ ਹੀ।
ਠੀਕ ਹੈ ਜੀ। ਕਹਿੰਦੇ ਵੀ ਬਾਬਾ ਜੀ ਝੋਲੀਆਂ ਭਰ ਦਿੰਦੇ ਆ ਜੀ, ਸੱਚ ਹੈ ਜੀ ਇਹ?
ਹਾਂਜੀ, ਇਹ ਗੱਦੀ ਪੰਡੋਰੀ ਧਾਮ, ਲੇਲੀ ਜੀ, ਧਿਆਨਪੁਰ, ਸਭ ਗੱਦੀ ਜਿਹੜੀ ਇੱਕ ਹੀ ਰਾਮ ਜੀ ਦੀ ਗੱਦੀ ਹੈ ਔਰ ਇੱਥੇ ਆਉਣ ਵਾਲੇ ਸਭ ਜਿਹੜੇ ਝੋਲੀ ਭਰ ਕੇ ਜਾਂਦੇ ਨੇ।
ਬਿਲਕੁਲ ਜੀ। ਸੋ ਮਨ ਖੁਸ਼ ਹੋਇਆ ਜੀ, ਪਹਿਲੀ ਵਾਰੀ ਆਏ ਤੁਸੀਂ?
ਹਾਂਜੀ, ਹਾਂਜੀ, ਬਹੁਤ ਵਧੀਆ ਲੱਗਿਆ।
ਬਹੁਤ ਵਧੀਆ।
ਹਾਂਜੀ।
ਸੋ ਦੇਖੋ, ਬੱਚਿਆਂ ਨੂੰ ਲੈ ਕੇ ਆਈ ਨੇ ਮਹਿਲਾਵਾਂ, ਔਰ ਕਿਤੇ ਨਾ ਕਿਤੇ ਜਿਹੜਾ ਜੀ ਭਗਵਾਨ ਦੀ ਕਿਰਪਾ ਜਿਹੜੀ ਹੈ ਨਾ, ਅਪਾਰ ਕਿਰਪਾ ਜਿਹੜੀ ਹੈ ਜੀ ਇਸ ਦਰਬਾਰ ਤੇ ਆ, ਉਹਨਾਂ ਸ਼ਰਧਾਲੂਆਂ ਤੇ ਜਿਹੜੀ ਹੈ ਜੀ ਹਮੇਸ਼ਾ ਜਿਹੜੀ ਕਿਰਪਾ ਭਗਵਾਨ ਦੀ ਬਣੀ ਰਹਿੰਦੀ ਹੈ ਜੀ। ਸੋ ਦਰਬਾਰ ਤੇ ਜਿਹੜੀਆਂ ਮਹਿਲਾਵਾਂ ਪਹੁੰਚੀਆਂ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਕਿੰਨਾ ਕੁ ਸਮਾਂ ਹੋ ਗਿਆ ਦਰਬਾਰ ਤੇ ਆਂਦੇ ਔਰ ਕੀ ਕੀ ਪਾਇਆ ਇੱਥੇ ਜੀ?
ਕਾਫੀ ਦੇਰ ਤੋਂ ਆਉਂਦੇ ਆ, ਵਧੀਆ ਲੱਗਦਾ, ਬਹੁਤ ਵਧੀਆ। ਹਾਂਜੀ।
ਕਿੰਨਾ ਸਮਾਂ ਹੋ ਗਿਆ ਆਂਦੇ ਜੀ?
ਕਾਫੀ ਚਿਰ ਹੋ ਗਿਆ, ਬਚਪਨ ਤੋਂ ਆਉਂਦੇ ਆ।
ਕੀ ਕੀ ਪਾਇਆ ਇੱਥੇ ਆ ਕੇ?
ਬਹੁਤ ਕੁਝ ਪਾਇਆ।
ਕਹਿੰਦੇ ਮਹਾਰਾਜ ਝੋਲੀਆਂ ਭਰ ਦਿੰਦੇ ਬਾਬਾ ਜੀ।
ਭਰਦੇ ਨੇ।
ਸੱਚ ਵਾ ਜੀ?
ਹਾਂਜੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ?
ਮੈਨੂੰ 10 ਸਾਲ ਹੋ ਗਏ ਆ, ਮੇਰੇ ਦੋਨੇ ਬੱਚੇ ਇੱਥੋਂ ਦੇ ਆ।
ਵਾਹ ਜੀ ਵਾਹ।
ਹਾਂਜੀ, ਇਹਨਾਂ ਨੇ ਬਹੁਤ ਵਧੀਆ ਕੀਤਾ ਹੈ ਸਾਡੇ ਵਾਸਤੇ, ਸਾਡੀ ਝੋਲੀਆਂ ਭਰੀਆਂ ਵਾ। ਅਸੀਂ ਇਹਨਾਂ ਦੇ ਨਾਲ ਜੁੜੇ ਹੋਏ ਆ ਤੇ ਇਹਨਾਂ ਦੇ ਨਾਲ ਹੀ ਰਹਾਂਗੇ। ਨਾਮਦਾਨ ਵੀ ਅਸੀਂ ਇੱਥੋਂ ਦਾ ਹੀ ਲਿਆ ਹੋਇਆ। ਹਾਂਜੀ।
ਦੇਖੋ, ਔਲਾਦ ਪ੍ਰਾਪਤੀ ਹੁੰਦੀ ਹੈ ਜੀ, ਇਹ ਬੱਚੇ ਜਿਹੜੇ ਆ ਜੀ ਮਹਾਰਾਜ ਦੀ ਦੇਣ ਵਾ ਜੀ। ਇਹ ਦੇਖੋ, ਤਸਵੀਰ ਕਲੋਜ਼ ਕਰੋ ਭਾਈ, ਲਾਗੇ ਆ ਕੇ ਦੱਸੋ ਜਰਾ। ਸੋ ਇਹ ਜਿਹੜੀ ਆ ਬਾਬਾ ਜੀ ਦੀ ਅਪਾਰ ਕਿਰਪਾ, ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਜਿਹੜਾ ਜੀ ਔਲਾਦ ਪ੍ਰਾਪਤੀ ਹੋਈ ਦੀ ਹੈ ਜੀ। ਸੋ ਅਪਾਰ ਕਿਰਪਾ ਜਿਹੜੀ ਮੈਂ ਇਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਸ਼ਰਧਾਲੂਆਂ ਤੇ ਹੁੰਦੀ ਹੈ, ਸੰਗਤਾਂ ਤੇ ਹੁੰਦੀ ਆ, ਔਰ ਦੂਰ ਦੂਰ ਤੋਂ ਸ਼ਰਧਾਲੂ ਪਹੁੰਚਦੇ ਨੇ ਦਰਬਾਰ 'ਚ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਅੱਜ ਵੀ ਇੱਥੇ ਜਿਹੜਾ ਜੀ ਰੌਣਕਾਂ ਲੱਗੀ ਦੀਆਂ ਵਾ, ਚਾਰੋਂ ਬੰਨੇ ਜਿਹੜਾ ਵਾ ਰੌਣਕ ਦੇਖਣ ਵਾਲੀ ਹੈ ਜੀ। ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਪਹੁੰਚੇ ਦੇ ਆ।